ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ Donald Trump ਦੇ ਵੱਲੋਂ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਪ੍ਰਵਾਸੀਆਂ ਦੇ ਉੱਤੇ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਕੜੀ ਤਹਿਤ ਬੀਤੇ ਦਿਨ ਵੀ ਭਾਰਤ ਦੇ ਇੱਕ ਸੌ ਚਾਰ ਨਾਗਰਿਕ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਉਹਨਾਂ ਨੂੰ ਅੰਮ੍ਰਿਤਸਰ ਭੇਜਿਆ ਗਿਆ ਤੇ ਉਸ ਤੋਂ ਬਾਅਦ ਉਸ ਲਿਸਟ ਦੇ ਵਿੱਚ ਤੀਹ ਨੌਜਵਾਨ ਪੰਜਾਬ ਦੇ ਨਾਲ ਸੰਬੰਧਿਤ ਸਨ। ਤਾਂ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਇੱਕ ਵਾਰੀ ਫਿਰ ਤੋਂ ਇੰਡੀਅਨ ਸਿਟੀਜ਼ਨ ਦੇ ਉੱਤੇ ਵੱਡਾ ਐਕਸ਼ਨ ਅਮਰੀਕਾ ਦੀ ਸਰਕਾਰ ਲੈਣ ਜਾ ਰਹੀ ਹੈ। ਜੀ ਹਾਂ, ਤੁਸੀਂ ਠੀਕ ਸੁਣਿਆ, ਚਾਰ ਸੌ ਸਤਾਸੀ ਹੋਰ ਭਾਰਤੀ ਨਾਗਰਿਕਾਂ ਦੀ ਦੇਸ਼ ਵਾਪਸੀ ਹੋਏਗੀ। ਇਸ ਤਰੀਕੇ ਦੇ ਆਦੇਸ਼ ਜਿਹੜਾ ਨੇ ਸੂਚੀ ਉਹ ਅਮਰੀਕਨ ਸਰਕਾਰ ਦੇ ਵੱਲੋਂ ਭਾਰਤੀ ਵਿਦੇਸ਼ ਮੰਤਰਾਲੇ ਨੂੰ ਭੇਜ ਦਿੱਤੀ ਗਈ ਹੈ ਤੇ ਭਾਰਤੀ ਵਿਦੇਸ਼ ਮੰਤਰਾਲੇ ਦੇ ਵੱਲੋਂ ਮਨਜ਼ੂਰੀ ਵੀ ਦੇ ਦਿੱਤੀ ਗਈ ਹੈ। ਇਸ ਦਾ ਜ਼ਿਕਰ ਵਿਦੇਸ਼ ਮੰਤਰਾਲੇ ਦੇ ਵੱਲੋਂ ਹੀ ਕੀਤਾ ਗਿਆ। ਵਿਦੇਸ਼ ਮੰਤਰਾਲੇ ਦੇ ਵਿਦੇਸ਼ ਸਕੱਤਰ ਵਿਕਰਮ ਮਿਸਰੀ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਦੇ ਹੋਏ ਜਾਣਕਾਰੀ ਸਾਂਝੀ ਕੀਤੀ ਹੈ ਕਿ ਚਾਰ ਸੌ ਸਤਾਸੀ ਹੋਰ ਭਾਰਤੀ ਨਾਗਰਿਕਾਂ ਨੂੰ ਬਹੁਤ ਜਲਦ ਅਮਰੀਕਾ deport ਕਰਨ ਜਾ ਰਿਹਾ ਹੈ। ਸੂਚੀ ਜਿਹੜੀ ਹੈ ਉਹ ਭਾਰਤ ਸਰਕਾਰ ਨੂੰ ਭੇਜ ਦਿੱਤੀ ਗਈ ਹੈ ਤੇ ਭਾਰਤੀ ਵਿਦੇਸ਼ ਮੰਤਰਾਲੇ ਇਸ ਸੂਚੀ ਦੇ ਉੱਤੇ ਘੋਖ ਪੜਤਾਲ ਕਰਕੇ ਆਪਣਾ ਜਵਾਬ ਵੀ ਉਹ ਤੈਅ ਕਰ ਚੁੱਕਾ ਹੈ। ਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜੇ ਹੁਣ ਨਵੇਂ ਚਾਰ ਸੌ ਸਤਾਸੀ ਹੋਰ ਲੋਕ ਉੱਥੋਂ ਭਾਰਤ ਭੇਜੇ ਜਾਣਗੇ, ਉਹਨਾਂ ਦੇ ਨਾਲ ਪਿਛਲੀ ਵਾਰ ਦੀ ਤਰ੍ਹਾਂ ਵਤੀਰਾ ਨਾ ਕੀਤਾ ਜਾਵੇ, ਉਹਨਾਂ ਦੇ ਹੱਥਕੜੀਆਂ ਨਾ ਲਗਾਈਆਂ ਜਾਣ, ਨਾ ਹੀ ਕਿਸੇ ਤਰੀਕੇ ਦਾ ਉਹਨਾਂ ਦੇ ਉੱਤੇ ਤਸ਼ੱਦਦ ਕੀਤਾ ਜਾਵੇ। ਇਸ ਦਾ ਖਾਸ ਧਿਆਨ ਜਿਹੜਾ ਉਹ ਰੱਖਿਆ ਜਾਵੇਗਾ। ਸੋ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਚਾਰ ਸੌ ਸਤਾਸੀ ਹੋਰ ਭਾਰਤੀ ਨਾਗਰਿਕਾਂ ਦੇ ਉੱਤੇ ਗਾਜ ਗਿਰਨ ਵਾਲੀ ਹੈ, ਜਿਸ ਦੀ ਪੁਸ਼ਟੀ ਜਿਹੜਾ ਵਿਦੇਸ਼ ਮੰਤਰਾਲੇ ਦੇ ਵੱਲੋਂ ਕਰ ਦਿੱਤੀ ਗਈ ਹੈ। ਅਮਰੀਕਾ ਨੇ ਭਾਰਤ ਨੂੰ ਜਿਹੜੀ ਲਿਸਟ ਹੈ ਉਹ ਵੀ ਸੌਂਪ ਦਿੱਤੀ ਹੈ ਤੇ ਭਾਰਤ ਨੇ ਵੈਰੀਫਿਕੇਸ਼ਨ ਵੀ ਕਰ ਦਿੱਤੀ ਹੈ। ਵਿਦੇਸ਼ ਸਕੱਤਰ ਵਿਕਰਮ ਮਿਸਰੀ ਹੋਰਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਨਵੀਂ ਦਿੱਲੀ ਦੇ ਵਿੱਚ ਵਿਕਰਮ ਮਿਸਰੀ ਹੋਰਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵਿਦੇਸ਼ ਦੌਰੇ ਨੂੰ ਲੈ ਕੇ, ਜਿੱਥੇ ਪੱਤਰਕਾਰਾਂ ਦੇ ਵੱਲੋਂ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਕਿ ਬੀਤੇ ਦਿਨੀ ਜਿਹੜੇ ਇੱਕ ਸੌ ਚਾਰ ਭਾਰਤੀ ਨਾਗਰਿਕਾਂ ਨੂੰ deport ਕੀਤਾ ਗਿਆ ਹੈ, ਉਹ ਭਾਰਤ ਆਏ ਨੇ, ਕਿਸ ਬੜੇ ਹੈਰਾਨੀਕਰਨ ਤਰੀਕੇ ਦੇ ਨਾਲ ਉਹਨਾਂ ਨੂੰ ਭਾਰਤ ਭੇਜਿਆ ਗਿਆ ਹੈ, ਹੱਥਾਂ ਦੇ ਵਿੱਚ ਹੱਥਕੜੀਆਂ, ਪੈਰਾਂ ਦੇ ਵਿੱਚ ਬੇੜੀਆਂ ਲਗਾਈਆਂ ਗਈਆਂ ਨੇ। ਤਾਂ ਇਸ ਤੋਂ ਬਾਅਦ ਉਹਨਾਂ ਨੇ ਜਵਾਬ ਦਿੱਤਾ, ਪੁੱਛਿਆ ਕਿ ਹੋਰ ਭਾਰਤੀ ਨਾਗਰਿਕ ਜਿਹੜਾ ਨੇ ਉਹ deport ਕੀਤੇ ਜਾ ਸਕਦੇ ਨੇ, ਤਾਂ ਇਸ ਦੇ ਜਵਾਬ ਦੇ ਵਿੱਚ ਵਿਦੇਸ਼ ਮੰਤਰਾਲੇ ਦੇ ਜਿਹੜੇ ਵਿਦੇਸ਼ ਸੈਕਟਰੀ ਨੇ ਵਿਕਰਮ ਮਿਸਰੀ, ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਚਾਰ ਸੌ ਹੋਰ ਸਤਾਸੀ ਨਾਗਰਿਕਾਂ ਨੂੰ deport ਕਰਨ ਜਾ ਰਿਹਾ ਭਾਰਤ। ਚਾਰ ਸੌ ਸਤਾਸੀ ਹੋਰ ਭਾਰਤੀ ਨਾਗਰਿਕਾਂ ਦੇ ਉੱਤੇ ਗਾਜ਼ ਜਿਹੜੀ ਆ ਉਹ ਗਿਰਨ ਜਾ ਰਹੀ ਹੈ, ਡੈਪੋਟੇਸ਼ਨ ਉਹਨਾਂ ਦੀ ਚੱਲ ਰਹੀ ਹੈ, ਬਹੁਤ ਜਲਦ ਕਿਸੇ ਵੀ ਸਮੇਂ ਉਹਨਾਂ ਨੂੰ ਭਾਰਤ ਭੇਜਿਆ ਜਾ ਸਕਦਾ ਹੈ। ਇਸ ਤਰੀਕੇ ਦੀ ਜਾਣਕਾਰੀ ਜਿਹੜਾ ਹੈ ਉਹ ਵਿਦੇਸ਼ ਸਕੱਤਰ ਜਿਹੜਾ ਨੇ ਵਿਕਰਮ ਮਿਸਰੀ ਉਹਨਾਂ ਦੇ ਵੱਲੋਂ ਦਿੱਤੀ ਗਈ ਹੈ। ਕਿਸੇ ਵੀ ਸਮੇਂ ਇਹਨਾਂ ਦੀ ਭਾਰਤ ਵਾਪਸੀ ਜਿਹੜੀ ਆ ਹੋ ਸਕਦੀ ਹੈ। Deport ਪ੍ਰਕਿਰਿਆ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ, ਡੈਪੋਟੇਸ਼ਨ ਦੇ ਵਿੱਚ ਉਹ ਪਹੁੰਚ ਚੁੱਕੇ ਨੇ। ਤੇ ਉਧਰ ਉਹਨਾਂ ਨੇ ਨਾਲ ਦੀ ਨਾਲ ਇਹ ਵੀ ਕਿਹਾ ਕਿ ਇੱਕ ਸੌ ਚਾਰ ਗੈਰ ਕਾਨੂੰਨੀ ਪ੍ਰਵਾਸੀ ਜਿਹੜਾ ਨੇ ਉਹ deport ਕੀਤੇ ਗਏ। ਜਿਸ ਤਰੀਕੇ ਦੇ ਨਾਲ ਉਹਨਾਂ ਨੂੰ deport ਕੀਤਾ ਗਿਆ, ਹੱਥਾਂ ਦੇ ਵਿੱਚ ਹੱਥਕੜੀਆਂ, ਪੈਰਾਂ ਦੇ ਵਿੱਚ ਬੇੜੀਆਂ। ਤਾਂ ਇਸ ਵਾਰ ਖਾਸ ਧਿਆਨ ਰੱਖਿਆ ਜਾਵੇਗਾ ਕਿ ਇਸ ਜਿਹੜਾ ਚਾਰ ਸੌ ਸਤਾਸੀ ਲੋਕਾਂ ਦਾ ਦੂਸਰਾ ਬੈਚ deport ਕੀਤਾ ਜਾ ਰਿਹਾ ਹੈ, ਉਸ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਅਜਿਹੀ ਕੋਸ਼ਿਸ਼ ਨਾ ਕੀਤੀ ਜਾਵੇ, ਉਹਨਾਂ ਨੂੰ ਕ੍ਰਿਮੀਨਲ ਨਾ ਦਿਖਾਇਆ ਜਾਵੇ। ਜਾਣਕਾਰੀ ਦਿੰਦੇ ਹੋਏ ਵਿਦੇਸ਼ ਮੰਤਰਾਲੇ ਦੇ ਵਿਦੇਸ਼ ਸੈਕਟਰੀ ਕੀ ਕੁਝ ਕਹਿੰਦੇ ਨਜ਼ਰ ਆ ਰਹੇ ਨੇ, ਇੱਕ ਵਾਰੀ ਉਹਨਾਂ ਦਾ ਬਿਆਨ ਵੀ ਸੁਣ ਲੈਂਦੇ ਹਾਂ।
Confirm anybody as an uh, Indian national until we check that. I think that goes to Samira's question as well. I would not accept the description of India as an uncooperative country. Any country in the world, if it is going to accept its nationals back, will want to have the assurance that whosoever is coming back is a bona fide citizen of India. There are issues of legality associated with it. There are issues of security associated with it. And uh, therefore, um, we have been uh, able to, uh, we have been in close communication with the United States uh, on this uh, matter. And as soon as information is provided to us, uh, we uh, do the due diligence on that, and uh, then uh, action uh, follows. In recent conversations, I mean, this is just to share with you a sense of the, the numbers that we are, uh, we have reasonably greater insight into. In recent conversations, uh, when we have sought details uh, about potential uh, returnees from uh, the United States, uh, we have been told that there are up to four hundred eighty-seven uh, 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 presumed Indian citizens with final removal orders.
ਸਕੱਤਰ ਜਿਨ੍ਹਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵਿਦੇਸ਼ ਦੌਰੇ ਨੂੰ ਲੈ ਕੇ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਿਤ ਕੀਤਾ ਗਿਆ ਤੇ ਜਦੋਂ ਇਹਨਾਂ ਦੇ ਕੋਲੋਂ ਸਵਾਲ ਪੁੱਛਿਆ ਗਿਆ ਡੈਪੋਟੇਸ਼ਨ ਨੂੰ ਲੈ ਕੇ ਕਿ ਅਮਰੀਕਾ ਦੇ ਵਿੱਚੋਂ ਇੱਕ ਸੌ ਚਾਰ ਭਾਰਤੀ ਨਾਗਰਿਕਾਂ ਨੂੰ deport ਕੀਤਾ ਗਿਆ ਹੈ, ਤਾਂ ਉਸਦੇ ਜਵਾਬ ਦੇ ਵਿੱਚ ਇਹਨਾਂ ਨੇ ਕਿਹਾ ਕਿ deport ਹੋਰ ਜਿਹੜੇ ਭਾਰਤੀ ਨਾਗਰਿਕ ਨੇ ਉਹ ਵੀ ਕੀਤੇ ਜਾਣਗੇ। ਚਾਰ ਸੌ ਸਤਾਈ ਲੋਕਾਂ ਦੀ ਲਿਸਟ ਜਿਹੜੀ ਆ ਉਹ ਵਿਦੇਸ਼ ਮੰਤਰਾਲੇ ਕੋਲ ਪਹੁੰਚੀ ਹੈ। ਚਾਰ ਸੌ ਸਤਾਸੀ ਹੋਰ ਲੋਕਾਂ ਦੇ ਉੱਤੇ ਗਾਜ ਜਿਹੜੀ ਹੈ ਡੈਪੋਟੇਸ਼ਨ ਦੀ ਉਹ ਡਿੱਗਣ ਵਾਲੀ ਹੈ। ਉਹਨਾਂ ਦੇ deport ਦੀ ਪ੍ਰਕਿਰਿਆ ਜਿਹੜੀ ਹੈ ਸ਼ੁਰੂ ਹੋ ਗਈ ਹੈ, ਕਿਸੇ ਵੀ ਸਮੇਂ ਉਹਨਾਂ ਨੂੰ ਭਾਰਤ ਵਾਪਸ ਭੇਜਿਆ ਜਾ ਸਕਦਾ ਹੈ। ਤੇ ਨਾਲ ਦੀ ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਇਸ ਗੱਲ ਦਾ ਖਾਸ ਧਿਆਨ ਰੱਖਾਂਗੇ, ਸਾਡੀਆਂ ਟੀਮਾਂ ਲਗਾਤਾਰ ਅਮਰੀਕਾ ਦੇ ਨਾਲ ਸੰਪਰਕ ਦੇ ਵਿੱਚ ਨੇ ਕਿ ਉਹਨਾਂ ਦੇ ਨਾਲ ਪਿਛਲੇ ਜਿਹੜੇ ਇੱਕ ਸੌ ਚਾਰ ਨੌਜਵਾਨ ਵਿਦੇਸ਼ ਤੋਂ ਵਾਪਸ ਭੇਜੇ ਗਏ ਨੇ ਉਹਨਾਂ ਅਜਿਹਾ ਵਤੀਰਾ ਨਾ ਕੀਤਾ ਜਾਵੇ, ਹੱਥਾਂ ਦੇ ਵਿੱਚ ਹੱਥਕੜੀਆਂ ਤੇ ਨਾਲ ਦੀ ਨਾਲ ਪੈਰਾਂ ਦੇ ਵਿੱਚ ਬੇੜੀਆਂ ਲਗਾ ਕੇ ਨਾ ਹੀ ਜਿਹੜਾ ਅਮਰੀਕਾ ਦਾ ਸੀ ਸਤਾਰਾਂ ਮਿਲਟਰੀ ਦਾ ਜਹਾਜ਼ ਹੈ ਉਸ ਦੇ ਵਿੱਚ ਭੇਜੇ ਜਾਣ। ਹੁਣ ਦੇਖਣਾ ਹੋਏਗਾ ਕਿ ਭਾਰਤ ਸਰਕਾਰ ਆਪਣਾ ਜਹਾਜ਼ ਭੇਜਦੀ ਹੈ, ਕਿਸ ਤਰੀਕੇ ਦੇ ਨਾਲ ਇਹ deport ਕੀਤੇ ਨੌਜਵਾਨ ਭਾਰਤ ਦੇ ਵਿੱਚ ਪਹੁੰਚਦੇ ਨੇ। ਪਰ ਇੱਥੋਂ ਇੱਕ ਗੱਲ ਦੀ ਸਪਸ਼ਟਤਾ ਹੋ ਰਹੀ ਹੈ ਕਿ ਭਾਰਤ ਦੇ ਹੋਰ ਕਈ ਨਾਗਰਿਕ ਜਿਹੜਾ ਨੇ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਪ੍ਰਵਾਸ ਕਰ ਚੁੱਕੇ ਨੇ, ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਉਹਨਾਂ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਗਾਜ ਜਿਹੜੀ ਆ ਉਹ ਡਿੱਗਣ ਜਾ ਰਹੀ ਹੈ। ਚਾਰ ਸੌ ਸਤਾਸੀ ਦੀ ਸੂਚੀ ਜਿਹੜੀ ਹੈ ਭਾਰਤ ਸਰਕਾਰ ਕੋਲ, ਭਾਰਤੀ ਵਿਦੇਸ਼ ਮੰਤਰਾਲੇ ਕੋਲ ਪਹੁੰਚ ਚੁੱਕੀ ਹੈ, ਜਿਸ ਦੇ ਬਾਰੇ ਜਾਣਕਾਰੀ ਜਿਹੜਾ ਹੈ ਵਿਦੇਸ਼ ਸਕੱਤਰ ਜਿਹੜਾ ਨੇ ਵਿਕਰਮ ਮਿਸਰੀ ਉਹ ਦਿੰਦੇ ਹੋਏ ਜਿਹੜਾ ਨੇ ਸਾਹਮਣੇ ਆਏ ਨੇ। ਜਦੋਂ ਅੱਜ ਉਹਨਾਂ ਦੇ ਵੱਲੋਂ ਦਿੱਲੀ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੇ ਵਿਦੇਸ਼ ਦੌਰੇ ਨੂੰ ਲੈ ਕੇ, ਤਾਂ ਜਦੋਂ ਪੱਤਰਕਾਰਾਂ ਨੇ ਸਵਾਲ ਪੁੱਛਿਆ ਕਿ ਇੱਕ ਸੌ ਚਾਰ ਨੌਜਵਾਨ ਵਾਪਸ ਆਏ ਨੇ, ਕੀ ਹੋਰ ਭਾਰਤੀਆਂ ਦੇ ਉੱਤੇ ਵੀ ਗਾਜ ਗਿਰਨ ਵਾਲੀ ਹੈ, ਤਾਂ ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਹਾਲੇ ਤੱਕ ਸਾਡੇ ਕੋਲ ਕੋਈ ਰਾਊਂਡ ਫਿਗਰ ਨਹੀਂ ਹੈ ਕਿ ਕਿੰਨੇ ਲੋਕਾਂ ਦੇ ਉੱਤੇ ਗਾਜ ਜਿਹੜੀ ਹੈ ਗਿਰਨ ਜਾ ਰਹੀ ਹੈ, ਪਰ ਬੀਤੇ ਦਿਨ ਚਾਰ ਸੌ ਸਤਾਸੀ ਹੋਰ ਭਾਰਤੀ ਨਾਗਰਿਕਾਂ ਦੀ ਸੂਚੀ ਜਿਹੜੇ ਇਹਨਾਂ ਦੇ ਉੱਤੇ ਡੈਪੋਟੇਸ਼ਨ ਚੱਲ ਰਹੀ ਹੈ ਉਹ ਭਾਰਤ ਸਰਕਾਰ ਕੋਲ ਪਹੁੰਚੀ ਹੈ। ਵਿਦੇਸ਼ ਮੰਤਰਾਲੇ ਨੇ ਉਹਨੂੰ ਵੈਰੀਫਾਈ ਕਰ ਦਿੱਤਾ ਹੈ, ਜਵਾਬ ਦੇ ਦਿੱਤਾ ਹੈ ਜਿਹੜਾ ਅਮਰੀਕਨ ਸਰਕਾਰ ਨੂੰ ਕਿ ਹਾਂ ਇਹ ਭਾਰਤੀ ਨੇ ਤੇ ਹੁਣ ਉਹਨਾਂ ਨੂੰ deport ਕੀਤਾ ਜਾਵੇਗਾ ਤੇ ਕਿਸੇ ਵੀ ਸਮੇਂ ਉਹ ਭਾਰਤ ਜਿਹੜਾ ਨੇ ਆ ਸਕਦੇ ਨੇ। ਪਰ ਨਾਲ ਦੀ ਨਾਲ ਇਹ ਵੀ ਕਿਹਾ ਗਿਆ ਹੈ ਕਿ ਗੱਲ ਦਾ ਖਾਸ ਧਿਆਨ ਰੱਖਿਆ ਜਾਏਗਾ ਕਿ ਉਹਨਾਂ ਨੂੰ ਹੱਥਕੜੀਆਂ ਲਗਾ ਕੇ, ਪੈਰਾਂ 'ਚ ਬੇੜੀਆਂ ਪਾ ਕੇ ਕ੍ਰਿਮੀਨਲ ਵਾਲਾ ਜਿਹੜਾ ਉਹਨਾਂ ਦੇ ਨਾਲ ਵਤੀਰਾ ਉਹ ਨਾ ਕੀਤਾ ਜਾਵੇ। ਤੇ ਨਾਲ ਦੀ ਨਾਲ ਇੱਥੇ ਇਹ ਵੀ ਦੱਸਣਾ ਲਾਜ਼ਮੀ ਹੈ ਕਿ ਜਿਹੜਾ ਵਤੀਰਾ ਬੀਤੇ ਦਿਨੀ ਇੱਕ ਸੌ ਚਾਰ ਲੋਕ ਜਿਹੜੇ ਵਾਪਸ ਆਏ ਨੇ ਉਹਨਾਂ ਦੇ ਨਾਲ ਕੀਤਾ ਗਿਆ, ਹੱਥਾਂ ਦੇ ਵਿੱਚ ਹੱਥਕੜੀਆਂ ਲਾਈਆਂ ਗਈਆਂ, ਪੈਰਾਂ ਦੇ ਵਿੱਚ ਬੇੜੀਆਂ ਪਾਈਆਂ ਗਈਆਂ, ਬਕਾਇਦਾ ਵੀਡੀਓ ਬਣਾਈ ਗਈ ਤੇ ਅਮਰੀਕਾ ਦੇ ਵਿਦੇਸ਼ ਮੰਤਰੀ ਦੇ ਵੱਲੋਂ ਵੀਡੀਓ ਵੀ ਜਿਹੜੀ ਆ ਉਹ ਆਪਣੇ ਅਫੀਸ਼ੀਅਲ ਪੇਜਿਸ ਦੇ ਉੱਤੇ ਸਾਂਝੀ ਕੀਤੀ ਗਈ। ਤਾਂ ਉਸ ਤੋਂ ਬਾਅਦ ਭਾਰਤ ਦੇ ਵਿੱਚ ਇਸ ਗੱਲ ਦਾ ਖਾਸਾ ਵਿਰੋਧ ਦੇਖਣ ਨੂੰ ਮਿਲਿਆ, ਪੰਜਾਬ ਦੇ ਵਿੱਚ ਇਸ ਦਾ ਵਿਰੋਧ ਹੋਇਆ, ਨਾਲ ਦੀ ਨਾਲ ਦੇਸ਼ ਦੀ ਸੰਸਦ ਲੋਕ ਸਭਾ ਦੇ ਵਿੱਚ ਵੀ ਇਸ ਦਾ ਵਿਰੋਧ ਹੋਇਆ। ਵਿਰੋਧੀ ਧਿਰ ਕਾਂਗਰਸ ਤੇ ਹੋਰ ਇੰਡੀਆ ਗੱਠਜੋੜ ਦੇ ਆਗੂਆਂ ਦੇ ਵੱਲੋਂ ਜ਼ਬਰਦਸਤ ਵਿਰੋਧ ਇਸ ਪੂਰੀ ਗੱਲ ਨੂੰ ਲੈ ਕੇ ਕੀਤਾ ਗਿਆ। ਹੱਥਾਂ ਦੇ ਵਿੱਚ ਹੱਥਕੜੀਆਂ, ਪੈਰਾਂ ਦੇ ਵਿੱਚ ਜੰਜੀਰਾਂ ਪਾ ਕੇ ਜਿਹੜਾ ਨੇ ਸੰਸਦ ਉਹ ਵਿਰੋਧ ਕਰਨ ਦੇ ਲਈ ਪਹੁੰਚੇ, ਜਿਸ ਤੋਂ ਬਾਅਦ ਵਿਦੇਸ਼ ਮੰਤਰੀ ਨੂੰ ਸਾਹਮਣੇ ਆ ਕੇ ਜਿਹੜਾ ਇਸ ਪੂਰੇ ਮਾਮਲੇ ਦੇ ਉੱਤੇ ਆਪਣਾ ਸਪਸ਼ਟੀਕਰਨ ਦੇਣਾ ਪੈ ਗਿਆ। ਉਸ ਸਮੇਂ ਵੀ ਵਿਦੇਸ਼ ਮੰਤਰੀ ਐਸ ਜੇ ਸ਼ੰਕਰ ਉਹਨਾਂ ਨੇ ਗੱਲ ਕਹੀ ਹੈ ਕਿ ਕੋਈ ਡੈਪੂਟੇਸ਼ਨ ਇਹ ਨਵੀਂ ਨਹੀਂ ਹੋਈ, ਪਹਿਲਾਂ ਵੀ ਦੋ ਹਜ਼ਾਰ ਨੌ ਤੋਂ ਇਹ ਪ੍ਰਕਿਰਿਆ ਚੱਲਦੀ ਆ ਰਹੀ ਹੈ ਜਿਸ ਤਰੀਕੇ ਦੇ ਨਾਲ ਗੈਰ ਕਾਨੂੰਨੀ ਪ੍ਰਵਾਸ ਹੋ ਰਿਹਾ ਹੈ। ਸੋ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਉੱਤੇ ਇਹ ਗਾਜ ਗਿਰੀ ਹੈ। ਦੋ ਹਜ਼ਾਰ ਨੌ ਤੋਂ ਇਸੇ ਤਰੀਕੇ ਨਾਲ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ deport ਕੀਤਾ ਜਾਂਦਾ ਤੇ ਭਾਰਤ ਆ ਜਾਂਦੇ ਨੇ ਇਹ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਨੇ ਲੋਕ। ਤਾਂ ਹੁਣ ਵੱਡਾ ਸਵਾਲ ਇੱਥੇ ਖੜਾ ਹੈ ਕਿ ਕਿੰਨੇ ਹੋਰ ਲੋਕ ਨੇ ਜਿਨ੍ਹਾਂ ਦੇ ਉੱਤੇ ਡੈਪੋਟੇਸ਼ਨ ਦੀ ਗਾਜ ਜਿਹੜੀ ਹੈ ਉਹ ਗਿਰਨ ਵਾਲੀ ਹੈ, ਪਰ ਵਿਦੇਸ਼ ਮੰਤਰਾਲੇ ਦੇ ਜਿਹੜੇ ਵਿਦੇਸ਼ ਸੈਕਟਰੀ ਨੇ ਵਿਕਰਮ ਮਿਸਰੀ, ਉਹਨਾਂ ਦੇ ਵੱਲੋਂ ਇੱਕ ਗੱਲ ਦੀ ਜਾਣਕਾਰੀ ਦਿੱਤੀ ਗਈ ਹੈ ਕਿ ਹਜੇ ਤੱਕ ਕੋਈ ਰਾਊਂਡ ਫਿਗਰ ਜਿਹੜਾ ਅਮਰੀਕਾ ਨੇ ਨਹੀਂ ਭੇਜਿਆ, ਪਰ ਇੱਕ ਸੌ ਚਾਰ ਨਾਗਰਿਕਾਂ ਤੋਂ ਬਾਅਦ ਹੁਣ ਚਾਰ ਸੌ ਸਤਾਸੀ ਹੋਰ ਨਾਗਰਿਕਾਂ ਦੀ ਸੂਚੀ ਜਿਹੜੀ ਹੈ ਭਾਰਤ ਸਰਕਾਰ ਨੂੰ, ਭਾਰਤੀ ਵਿਦੇਸ਼ ਮੰਤਰਾਲੇ ਨੂੰ ਮਿਲੀ ਹੈ, ਜਿਸ ਦੇ ਵਿੱਚ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ। ਇੱਕ ਵਾਰੀ ਫਿਰ ਤੋਂ ਤੁਹਾਨੂੰ ਉਹ ਪ੍ਰੈਸ ਕਾਨਫਰੰਸ ਦਾ ਉਹ ਹਿੱਸਾ ਸੁਣਾ ਦਿੰਦੇ ਹਾਂ ਜਿਸ ਦੇ ਵਿੱਚ ਇਸ ਗੱਲ ਦਾ ਜ਼ਿਕਰ ਕਰਦੇ ਹੋਏ ਵਿਦੇਸ਼ ਸੈਕਟਰੀ ਵਿਕਰਮ ਮਿਸਰੀ ਨਜ਼ਰ ਆ ਰਹੇ ਨੇ। ਆਓ ਸੁਣਦੇ ਹਾਂ ਕੀ ਕੁਝ ਕਹਿ ਰਹੇ ਨੇ ਤੇ ਕੀ ਜਾਣਕਾਰੀ ਸਾਂਝੀ ਕਰ ਰਹੇ ਨੇ।
Confirm anybody as an uh, Indian national until we check that. I think that goes to Samira's question as well. I would not accept the description of India as an uncooperative country. Any country in the world, if it is going to accept its nationals back, will want to have the assurance that whosoever is coming back is a bona fide citizen of India. There are issues of legality associated with it. There are issues of security associated with it. And uh, therefore, um, we have been uh, able to, uh, we have been in close communication with the United States uh, on this uh, matter. And as soon as information is provided to us, uh, we uh, do the due diligence on that, and uh, then uh, action uh, follows. In recent conversations, I mean, this is just to share with you a sense of the, the numbers that we are, uh, we have reasonably greater insight into. In recent conversations, uh, when we have sought details uh, about potential uh, returnees from uh, the United States, uh, we have been told that there are up to four hundred eighty-seven uh, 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 presumed